ਬੀਤੇ ਦਿਨੀ ਸ਼੍ਰੀ ਚਮਕੌਰ ਸਾਹਿਬ ਏਰੀਆ ਦੇ ਵਿੱਚ ਇੱਕ ਨੌਜਵਾਨ ਦੇ ਲਾਪਤਾ ਹੋਣ ਦੀ ਖਬਰ ਸਾਹਮਣੇ ਨਿਕਲ ਕੇ ਆਈ ਸੀ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਉਸ ਨੌਜਵਾਨ ਦੀ ਭਾਲ ਕਰ ਰਹੀ ਸੀ। ਦੱਸਿਆ ਜਾ ਰਿਹਾ ਕਿ ਪਰਿਵਾਰਕ ਮੈਂਬਰਾਂ ਵੱਲੋਂ ਕਿ ਸਾਡੇ ਲਾਪਤਾ ਨੌਜਵਾਨ ਪੁੱਤ ਦੇ ਕੁਝ ਦੋਸਤ ਉਸ ਨੂੰ ਨਾਲ ਲੈ ਗਏ ਸੀ, ਜਿਸ ਤੋਂ ਬਾਅਦ ਉਹਨਾਂ ਦਾ ਪੁੱਤ ਵਾਪਸ ਘਰ ਨਹੀਂ ਪਰਤਿਆ ਤਾਂ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਸੀ। ਪੁਲਿਸ ਨੇ ਦੱਸਿਆ ਜਾ ਰਿਹਾ ਕਿ ਉਸ ਲਾਪਤਾ ਨੌਜਵਾਨ ਦੇ ਕੁਝ ਦੋਸਤਾਂ ਨੂੰ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਪੁਲਿਸ ਨੇ ਪੁੱਛਗਿੱਛ ਕੀਤੀ ਹੈ ਤੇ ਕਿਡਨੈਪਿੰਗ ਦੀਆਂ ਧਾਰਾਂ ਮਾ ਪੁਲਿਸ ਨੇ ਉਹਨਾਂ ਨੌਜਵਾਨ ਲਾਪਤਾ ਦੇ ਦੋਸਤਾਂ ਦੇ ਉੱਤੇ ਲਗਾਈਆਂ ਸੀ। ਤਾਂ ਦੱਸਿਆ ਕਿ ਪੁਲਿਸ ਦੇ ਹੱਥ ਇੱਕ ਸੀਸੀਟੀਵੀ ਲੱਗੀ ਸੀ, ਜਿਸ ਤੋਂ ਬਾਅਦ ਪਿੰਡ ਰੁੜਕੀ ਹੀਰਾ, ਜੋ ਕਿ ਮੋਰਿੰਡਾ ਚਮਕੌਰ ਸਾਹਿਬ ਰੋਡ ਦੇ ਉੱਤੇ ਪਿੰਡ ਪੈਂਦਾ ਹੈ, ਉਸ ਪਿੰਡ ਦੇ ਇੱਕ ਟੋਭੇ ਦੇ ਉੱਤੇ ਪੁਲਿਸ ਦੀ ਸ਼ੱਕ ਦੀ ਸੂਈ ਗਈ, ਜਿਸ ਤੋਂ ਬਾਅਦ ਜਾ ਕੇ ਦੱਸਿਆ ਜਾ ਰਿਹਾ ਕਿ ਪੁਲਿਸ ਨੇ ਲਗਾਤਾਰ ਉਸ ਟੋਭੇ ਦੇ ਵਿੱਚ ਉਸ ਨੌਜਵਾਨ ਦੀ ਭਾਲ ਕਰਨੀ ਸ਼ੁਰੂ ਕੀਤੀ। ਤਾਂ ਇਸ ਮੌਕੇ ਦੱਸਿਆ ਜਾ ਰਿਹਾ ਕਿ ਗੋਤਾਖੋਰ ਬੁਲਾਏ ਗਏ। ਗੋਤਾਖੋਰ ਵੀ ਕਾਫੀ ਦਿਨ ਜਿਹੜੇ ਇਸ ਟੋਭੇ ਦੇ ਵਿੱਚ ਲੱਗੇ ਰਹੇ, ਪਰ ਉਸ ਨੌਜਵਾਨ ਦਾ ਕੁਝ ਪਤਾ ਨਹੀਂ ਲੱਗ ਰਿਹਾ ਸੀ। ਪਰ ਟੋਭੇ ਦਾ ਪਾਣੀ ਫਿਰ ਕੱਢਣਾ ਸ਼ੁਰੂ ਕੀਤਾ ਪੁਲਿਸ ਨੇ, ਜਿਸ ਤੋਂ ਬਾਅਦ ਜਾ ਕੇ ਦੇਖੋ ਕਿ ਅ, ਪੁਲਿਸ ਵੱਲੋਂ ਕਾਫੀ ਪਾਣੀ ਜਿਹੜਾ ਕਢਵਾਇਆ ਗਿਆ ਇਸ ਟੋਭੇ ਦੇ ਵਿੱਚੋਂ। ਤਾਂ ਫਿਰ ਅੱਜ ਨੌਜਵਾਨ ਦੀ ਲਾਸ਼ ਇਸ ਟੋਭੇ ਦੇ ਵਿੱਚੋਂ ਮਿਲੀ ਹੈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਵੱਡੀ ਖਬਰ ਹੈ, ਵੱਧ ਤੋਂ ਵੱਧ ਖਬਰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ ਕਿ ਯਾਰਾਂ ਨੇ ਹੀ ਆਪਣੇ ਯਾਰ ਨੂੰ ਮਾਰ ਦਿੱਤਾ, ਯਾਰੀ ਦੇ ਉੱਤੇ ਦਾਗ ਲਾ ਦਿੱਤਾ। ਇਸ ਤਰੀਕੇ ਦਾ ਮਾਮਲਾ ਇਸ ਸਾਹਮਣੇ ਚਮਕੌਰ ਸਾਹਿਬ ਏਰੀਆ ਤੋਂ ਆਇਆ। ਦੇਖੋ ਕਿ ਯਾਰਾਂ ਦੇ ਉੱਤੇ ਬਹੁਤ ਵੱਡਾ ਮਾਣ ਹੁੰਦਾ। ਕਈ ਲੋਕ ਕਹਿੰਦੇ ਨੇ ਕਿ ਯਾਰ ਮੇਰੇ ਭਰਾਵਾਂ ਵਰਗੇ ਨੇ, ਪਰ ਜਦੋਂ ਯਾਰ ਹੀ ਆਪਣੇ ਯਾਰ ਨੂੰ ਮਾਰ ਦੇਣ ਤਾਂ ਕਿਤੇ ਨਾ ਕਿਤੇ ਯਾਰੀ ਦੇ ਉੱਤੇ ਦਾਗ ਲੱਗ ਜਾਂਦਾ ਹੈ। ਕਈ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਕੁਝ ਕਹਾ ਸੁਣੀ ਨੂੰ ਲੈ ਕੇ ਆਪਸੀ ਜਿਹੜੀ ਲੜਾਈ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਜਾ ਕੇ ਉਹਨਾਂ ਲਾਪਤਾ ਨੌਜਵਾਨ ਦੇ ਦੋਸਤਾਂ ਨੇ ਆਪਣੇ ਹੀ ਦੋਸਤ ਨੂੰ ਦੱਸਿਆ ਕਿ ਮਾਰ ਕੇ ਇਸ ਟੋਭੇ ਦੇ ਵਿੱਚ ਗਿਰਾ ਦਿੱਤਾ, ਜਿਸ ਤੋਂ ਬਾਅਦ ਜਾ ਕੇ ਅੱਜ ਪੁਲਿਸ ਨੇ ਲਾਸ਼ ਨੂੰ ਬਰਾਮਦ ਕਰ ਲਿਆ। ਪੋਸਟਮਾਰਟਮ ਲਈ ਪੁਲਿਸ ਨੇ ਲਾਸ਼ ਨੂੰ ਭੇਜ ਦਿੱਤਾ, ਜਿਸ ਤੋਂ ਬਾਅਦ ਜਾ ਕੇ ਪੁਲਿਸ ਨੇ ਦੱਸਿਆ ਜਾ ਰਿਹਾ ਕਿ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਦੋਸ਼ੀ, ਤਾਂ ਉਹਨਾਂ ਦੇ ਉੱਤੇ ਹੋਰ ਵੀ ਧਾਰਾਵਾਂ ਦੇ ਵਿੱਚ ਵਾਧਾ ਕੀਤਾ, ਜਿਸ ਤੋਂ ਬਾਅਦ ਜਾ ਕੇ ਪੁਲਿਸ ਵੱਲੋਂ ਭਰੋਸਾ ਦਿੱਤਾ ਗਿਆ ਪਰਿਵਾਰਕ ਮੈਂਬਰਾਂ ਨੂੰ ਕਿ ਅਸੀਂ ਸਖਤ ਤੋਂ ਸਖਤ ਸਜ਼ਾ ਉਹਨਾਂ ਦੋਸ਼ੀਆਂ ਨੂੰ ਦਵਾਵਾਂਗੇ ਜਿਨ੍ਹਾਂ ਨੇ ਉਹਨਾਂ ਦੇ ਪੁੱਤ ਨੂੰ ਮਾਰਿਆ। ਤਾਂ ਇਸ ਮੌਕੇ ਤੋਂ ਦੇਖੋ ਕਿ ਇਲਾਕੇ ਦੇ ਲੋਕ ਤੇ ਪਰਿਵਾਰਕ ਮੈਂਬਰ ਮੌਕੇ ਤੇ ਪਹੁੰਚੇ ਹੋਏ ਸੀ, ਤਾਂ ਕਾਫੀ ਲੋਕਾਂ ਦੇ ਅੱਖਾਂ ਦੇ ਵਿੱਚ ਹੰਝੂ ਸੀ। ਕਿਸ ਤਰੀਕੇ ਨਾਲ ਤੁਸੀਂ ਦੇਖੋ ਕਿ ਦਰਦਨਾਕ ਮੌਤ ਉਸ ਨੌਜਵਾਨ ਨੂੰ ਦਿੱਤੀ ਹੈ। ਇਹ ਤਸਵੀਰਾਂ ਨੇ, ਵੱਧ ਤੋਂ ਵੱਧ ਖਬਰ ਸ਼ੇਅਰ ਕਰਦੇ ਕਿ ਇਸ ਨੂੰ ਲੈ ਕੇ ਮੌਕੇ ਤੇ ਸੀਨੀਅਰ ਪੁਲਿਸ ਅਧਿਕਾਰੀ ਡੀਐਸਪੀ ਔਲਖ ਨੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਇੱਕ ਬੜੀ ਮਾੜੀ ਗੱਲ ਹੋਈ ਹੈ, ਜਿਹੜਾ ਬੱਚਾ ਦੀ ਸਾਨੂੰ ਡੈੱਡ ਬੋਡੀ ਅੱਜ ਮਿਲ ਗਈ ਹੈ। ਸਾਨੂੰ ਜਿਹੜਾ ਸ਼ੱਕ ਸੀਗਾ ਵੀ ਇੱਥੇ ਉਹ ਟੋਭੇ 'ਚ ਹੈਗਾ, ਉਹ ਅਸੀਂ ਅੱਜ ਮਿਹਨਤ ਸਾਡੀ ਸੀਗੀ ਹੋ ਗਈ, ਬਟ ਬੱਚੇ ਨੂੰ ਨਹੀਂ ਬਚਾ ਸਕੇ ਤੇ ਅੱਜ ਡੈੱਡ ਬੋਡੀ ਮਿਲ ਗਈ ਆ। ਉਹਦੇ ਬਾਰੇ ਅਗਲੀ ਕਾਰਵਾਈ ਹੁਣ ਕਰਾਂਗੇ ਜਿਹੜੀ ਹੈਗੀ। ਹਾਂਜੀ, ਪੋਸਟਮਾਰਟਮ ਵਾਸਤੇ ਲੈ ਕੇ ਜਾ ਰਹੇ ਰੋਪੜ ਜੀ।
ਉਹਦੇ ਵਿੱਚ ਅਸੀਂ ਲੱਗੇ ਹੋਏ ਸੀਗੇ, ਤੁਹਾਨੂੰ ਪਤਾ ਹੀ ਹੈ ਲਾ ਜਦੋਂ ਦਾ ਉਹ ਗੁੰਮ ਹੋਇਆ ਸੀ ਅੱਠ ਤਰੀਕ ਤੋਂ ਸਾਡੀ ਪੁਲਿਸ ਉਹਦੀ ਭਾਲ 'ਚ ਲੱਗੀ ਹੋਈ ਸੀਗੀ।
ਤੇ ਉਹਨਾਂ ਦੇ ਫਾਦਰ ਦੇ ਬਿਆਨਾਂ ਤੇ ਜਿਹੜੇ ਬੰਦੇ ਨਾਲ ਸੀ ਉਹਨਾਂ ਦੇ ਪਰਚਾ ਵੀ ਦਰਜ ਹੋਇਆ, ਜਿਹੜੇ ਸਾਡੇ ਕੋਲ ਅਰੈਸਟ ਹੈਗੇ ਆ, ਹੁਣ ਰਿਮਾਂਡ ਚੱਲ ਰਹੇ ਆ। ਉਸ ਤੋਂ ਬਾਅਦ ਅੱਜ ਅ, ਪੁਲਿਸ ਦੇ ਕੋਸ਼ਿਸ਼ ਕਰਕੇ ਜਿਹੜੇ ਪਿੰਡ ਵਾਸੀ ਰੁੜਕੀ ਖੀਰਾ ਦੇ, ਉਹਨਾਂ ਦੀ ਮਦਦ ਨਾਲ ਅਸੀਂ ਟੋਭਾ, ਸਾਨੂੰ ਜਿੱਥੇ ਸ਼ੱਕ ਸੀਗਾ ਵੀ ਟੋਭੇ 'ਚ ਉਹ- ਉਹਦੀ ਡੈੱਡ ਬੋਡੀ ਹੋ ਸਕਦੀ ਹੈ, ਉਹ ਸਰਚ ਕਰ ਰਹੇ ਸੀਗੇ ਤੇ ਅੱਜ ਉਹ ਡੈੱਡ ਬੋਡੀ ਰਿਕਵਰ ਹੋ ਗਈ ਉੱਥੋਂ। ਉਹਨੂੰ ਅਸੀਂ ਪੋਸਟਮਾਰਟਮ ਵਾਸਤੇ ਭੇਜਤਾ ਆਪਣਾ ਰੋਪੜ ਸਿਵਲ ਹਸਪੀਟਲ। ਉਸ ਤੋਂ ਅੱਗੇ ਜਿਹੜਾ ਬਾਅਦ ਪੋਸਟਮਾਰਟਮ ਜੋ ਅਗਲੀ ਕਾਰਵਾਈ ਹੈ ਉਹ ਪੁਲਿਸ ਅਮਲ 'ਚ ਲਿਆ ਰਹੀ ਹੈ। ਹਾਂਜੀ, ਜੋ ਧਾਰਾਵਾਂ ਦਾ ਵਾਧਾ ਹੈਗਾ ਉਹ ਤਾਂ ਹੋਣਾ ਹੀ ਹੋਣਾ ਜੀ। ਜੋ ਅ, ਹੁਣ ਡੈੱਡ ਬੋਡੀ ਪੋਸਟਮਾਰਟਮ ਹੋਣ ਤੋਂ ਬਾਅਦ ਜੋ ਵੀ ਧਾਰਾਵਾਂ ਅ, ਹੋਣਗੀਆਂ ਉਹ ਨਾਲ ਲੱਗਣਗੀਆਂ ਇਹਨਾਂ ਦੇ।